ਓਏ ਚੰਨੀ, ਓਏ ਚੰਨੀ, ਆ ਕੀ ਆ, ਓਏ ਆ ਕੀ ਆ? ਹੈਂ, ਟੌਫੀਆਂ, ਲੋਲੀਪੌਪ? ਯਾਰ ਮੈਂ ਨਹੀਂ ਖਾਂਦਾ ਯਾਰ, ਮੈਂ ਪਤਾ ਨਹੀਂ ਕੀ ਆ ਮੇਰੇ ਲਈ ਖਾਣ ਨੂੰ ਲਿਆਇਆ। ਟੌਫੀਆਂ ਲੋਲੀਪੌਪ ਖਾਣ ਨੂੰ ਮੈਂ ਯਾਰ ਦੁੱਧ ਚੰਗੇ ਦਾ ਜਵਾਕ ਆ ਯਾਰ, ਖਾਂਦਾ ਯਾਰ ਤੇਰੀ ਚੰਨੀ। ਓ ਸੁੱਖੇ ਯਾਰ, ਕੀ ਯਾਰ ਤੂੰ ਵੀ ਹੋਰ ਨਸ਼ਿਆਂ ਨੁਸ਼ਿਆਂ 'ਚ ਵੜਿਆ ਹੋਇਆ ਯਾਰ। ਹੈਂ, ਡੋਡੇ ਪੱਕਿਆਂ ਨੇ ਕੁਛ ਨਹੀਂ ਦੇਣਾ ਤੈਨੂੰ। ਟੌਫੀਆਂ ਖਾ, ਦੇਖੀਂ ਜ਼ਿੰਦਗੀ ਦਾ ਸਵਾਦ ਆਉਂਦਾ ਤੈਨੂੰ। ਨਾਲੇ 10 ਰੁਪਏ ਦੀਆਂ 20, ਸਾਰੀ ਦਿਹਾੜੀ ਚੱਬੀ ਚੱਲ, ਸਾਰੀ ਦਿਹਾੜੀ ਚੱਬੀ ਚੱਲ, ਇਹ ਨਹੀਂ ਮੁੱਕਦੀਆਂ ਭੈਣ ਦੀਆਂ ਵੀਰੀਆਂ। ਖਾਇਆ ਕਰ ਇਹੀ ਤੂੰ। ਆਹ ਦੇ ਮੇਰੇ ਡੱਬੇ 'ਚ ਸਾਰੀ ਦਿਹਾੜੀ ਟੌਫੀਆਂ ਹੁੰਦੀਆਂ ਨੇ। ਪਹਿਲੇ ਡੱਬੇ 'ਚ 13, ਦੂਜੇ 'ਚ 15, ਤੀਜੇ 'ਚ 18। ਇਹੀ ਖਾ ਲਈਦੀਆਂ ਸਾਰੀ ਦਿਹਾੜੀ, ਨਾਲੇ ਸਵਾਦ ਆਉਂਦਾ ਚੱਬਣ 'ਚ। ਉਹ ਤੁਸੀਂ ਹੋਵੋਗੇ ਚੰਨੀ ਜਵਾਕ, ਤੁਹਾਡਾ ਸਰ ਸੁਰ ਜਾਂਦਾ ਵਾ। ਅਸੀਂ ਕਿੱਥੇ ਯਾਰ ਪੁਰਾਣੇ, ਅਸੀਂ ਬੁੱਢੇ ਹੱਡੇ ਹੱਟੇ ਕੱਟੇ ਬੰਦੇ ਆ, ਤੈਨੂੰ ਪਤਾ। ਭਲਵਾਨੀ ਵੀ ਕਰਨੀ ਹੁੰਦੀ ਆ, ਫਿਰ ਭਲਵਾਨੀ ਆਹ ਟੌਫੀਆਂ ਚੂਸੇ ਖਾ ਕੇ ਤਾਂ ਨਹੀਂ ਹੁੰਦੀ ਸਾਡੇ ਤੋਂ। ਅਸੀਂ ਬੰਦੇ ਬੰਦੇ ਵੀ ਕੁੱਟਣੇ ਹੁੰਦੇ ਆ ਯਾਰ। ਫਿਰ ਤੁਸੀਂ ਤਾਂ ਪਿਸਤੌਲ 'ਚ ਵੀ ਟੌਫੀਆਂ ਹੀ ਪਾ ਲੈਂਦੇ ਹੋਵੋਗੇ, ਰੌਂਦ ਰੂੰਦ ਗੋਲੀਆਂ ਗੋਲੀਆਂ ਕਿੱਥੇ ਚੱਲਦੀਆਂ ਤੁਹਾਡੇ ਤੋਂ ਯਾਰ। ਕਿਉਂ ਨਿਆਣੀਆਂ ਜਿਹੀਆਂ ਗੱਲਾਂ ਕਰਦਾ ਚੰਨੀ?